ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਵਿਕਰਮ ਜੀਠੀਆ ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ bizness ਅਤੇ bizness ਦੇ ਸਰਪੋਚ ਅਧਿਕਾਰੀਆਂ ਵੱਲੋਂ ਮੇਰੇ ਉੱਤੇ ਐਡੀ ਵੱਡੀ ਕਾਰਵਾਈ ਕੀਤੀ ਜਾਵੇਗੀ ਜੋ ਕਾਰਵਾਈ ਕੀਤੀ ਗਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਉਸ ਦੀ ਤਾਰੀਫ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਕੀਤੀ ਜਾ ਰਹੀ ਹੈ ਕਿਉਂਕਿ ਸੁਪਰ ਸੀਐਮ ਵਜੋਂ ਜਾਣੇ ਜਾਂਦੇ ਸੀ ਜਦੋਂ ਸੱਤਾ ਦੇ ਵਿੱਚ ਸੀ ਬਿਕਰਮਜੀਠੀਆ ਬਿਕਰਮਜੀਠੀਆ ਦੀ ਉਹਨਾਂ ਦਿਨਾਂ ਦੇ ਵਿੱਚ ਤੂਤੀ ਬੋਲਦੀ ਸੀ ਤੇ ਬਿਕਰਮਜੀਠੀਆ ਨੇ ਜਿਹੜਾ ਪੈਸਾ ਕਮਾਇਆ ਉਹ ਸਾਰੀਆਂ ਫੈਲਾ ਜਿਵੇਂ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਥ ਲੱਗੀਆਂ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਪੱਕੇ ਪੈਰੀ ਤੇ ਪੱਕੇ ਭਾਂਡੇ ਦੇ ਵਿੱਚ ਪਾਇਆ ਹੈ ਬਿਕਰਮਜੀਠੀਆ ਨੂੰ ਬਿਕਰਮਜੀਠੀਆਂ ਨੂੰ ਬਾਹਰ ਨਹੀਂ ਨਿਕਲ ਦਿੱਤਾ ਚਾਹੇਗਾ ਕਿਉਂਕਿ ਸਾਨੂੰ ਦੇਸ਼ ਦੇ ਕਾਨੂੰਨ ਤੇ ਸਾਨੂੰ ਦੇਸ਼ ਦੇ ਸੰਵਿਧਾਨ ਤੇ ਮਾਣ ਹੈ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਉਸ ਦੀ ਗ੍ਰਿਫਤਾਰੀ ਹੋਈ ਹੈ ਹਾਲਾਂਕਿ ਸੁਖਬੀਰ ਸਿੰਘ ਬਾਦਲ ਬੀਬਾ ਹਰਸਿਮਰ ਕੋਰ ਬਾਦਲ ਗਨੀਬ ਕੋਰ ਮਜੀਠੀਆ ਅਤੇ ਸ਼ਰੂਮੀ ਅਕਾਲੀ ਦਲ ਦੀ ਸੂਚੀ ਲੀਡਰਸ਼ਿਪ ਵੱਲੋਂ ਇਲਜ਼ਾਮ ਲਗਾਏ ਗਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਰਾਜਨੀਤੀ ਬਦਲਾਖੂਰੀ ਦੀ ਭਾਵਨਾ ਤਹਿਤ ਕਾਰਵਾਈ ਕਰਨ ਲਈ ਬਿਕਰਮਜੀਠਿਆ ਤੇ ਬਿਕਰਮਜੀਠਿਆ ਦੀ 25 ਜੂਨ ਨੂੰ ਗ੍ਰਿਫਤ ਗ੍ਰਿਫਤਾਰੀ ਹੋਈ ਉਸ ਤੋਂ ਬਾਅਦ ਰਿਮਾਂਡ ਚੱਲਿਆ ਰਿਮਾਂਡ ਤੋਂ ਬਾਅਦ ਨਿਆਇਕ ਹरासत ਲਈ ਨਾਬਾਦੀਨ ਨਵੀਂ ਜੇਲ੍ਹ ਦੇ ਵਿੱਚ ਉਸ ਨੂੰ ਭੇਜ ਦਿੱਤਾ ਗਿਆ ਗਾਰਨਿਕ ਬਰੈਡ ਦੀ ਗੱਲ ਕੀਤੀ ਗਈ ਪਾਸਤੇ ਦੀ ਗੱਲ ਕੀਤੀ ਗਈ ਸਹਰਾਣੇ ਦੀ ਗੱਲ ਕੀਤੀ ਗਈ ਏਸੀ ਦੀ ਗੱਲ ਕੀਤੀ ਗਈ ਕਿ ਇਹ ਚੀਜ਼ਾਂ ਮੈਨੂੰ ਚਾਹੀਦੀਆਂ ਨੇ ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਤੁਸੀਂ ਨੌਜਵਾਨਾਂ ਨੂੰ ਕੁੱਟਿਆ ਵੀ ਹੈ ਲੁੱਟਿਆ ਵੀ ਹੈ ਉਹਨਾਂ ਦੀ ਲਸ਼ਲ ਪੁਸ਼ੀ ਵੀ ਕੀਤੀ ਹੈ ਤੁਹਾਡੇ ਦੁਆਰਾ ਵੇਚੇ ਗਏ ਨਸ਼ੇ ਦੇ ਨਾਲ ਪੰਜਾਬ ਦੀ ਜਵਾਨੀ ਤਬਾਹ ਹੋ ਗਈ ਅਤੇ ਧੀਆਂ ਅਤੇ ਭੈਣਾ ਅਤੇ ਮਾਵਾਂ ਦੀਆਂ ਰੰਗ-ਬਰੰਗੀਆਂ ਚੁੰਨੀਆਂ ਚਟੀਆਂ ਹੋ ਗਈਆਂ ਤੇ ਤੁਹਾਨੂੰ ਦੀਵਾਲੀਆਂ ਤੁਹਾਨੂੰ ਲੋਹੜੀਆਂ ਤੇ ਤੁਹਾਨੂੰ ਨਵੇਂ ਸਾਲ ਆਪਣੇ ਘਰ ਦੇ ਵਿੱਚ ਨਹੀਂ ਮਨਾਣ ਦਿੱਤੇ ਜਾਣਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਲੋਕ ਕਹਿੰਦੇ ਸੀ ਕਿ ਇਹਨਾਂ ਨਾਲ ਪੰਗਾ ਨਾ ਲਓ ਇਹ ਬੜੇ ਖਰਾਬ ਹੁੰਦੇ ਨੇ ਲੇਕਿਨ ਉਹਨਾਂ ਨੇ ਕਿਹਾ ਕਿ ਜੇਕਰ ਪੰਜਾਬ ਦੇ ਲੋਕ ਮੇਰੇ ਨਾਲ ਨੇ ਤੇ ਮੈਂ ਇਹ ਪੰਗੇ ਲੈਂਦੇ ਰ੍ਹਾਂਗਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਫਾਇਲਾ ਖੁੱਲਣਗੀਆਂ ਬਿਕਰ ਮਜੀਠੀਆ ਨੂੰ ਲੈ ਕੇ ਕਿਉਂਕਿ ਹਰਪ੍ਰੀਤ ਸਿੰਘ ਗੁਲਾਰਟੀ 6 ਦਿਨ ਦੇ ਬਿਜ਼ਨਸ ਦੇ ਰਿਮਾਰਟ ਤੇ ਚੱਲ ਰਹੇ ਨੇ ਇਸ ਤੋਂ ਇਲਾਵਾ ਖਬਰਾਂ ਆ ਰਹੀਆਂ ਨੇ ਕਿ 19 ਤੋਂ 20 ਬੰਦਿਆਂ ਦੀ ਹੋ ਬੰਦਿਆਂ ਦੇ ਕੋਲੋਂ ਪੁਸ਼ਟੀ ਕੀਤੀ ਜਾ ਸਕਦੀ ਹੈ ਵਿਕਰਮ ਜੀਠੀਆ ਦੇ ਕੇਸ ਨੂੰ ਲੈ ਕੇ ਭਗੌੜਾ ਪੀਓ ਕਰਾਰ ਦੇ ਦਿੱਤਾ ਗਿਆ ਹੈ ਮੁਹਾਲੀ ਦੀ ਅਦਾਲਤ ਵੱਲੋਂ ਐ ਵਿਕਰਮ ਜੀਠੀਆ ਦੇ ਸਾਲੇ ਗਜਪਤ ਸਿੰਘ ਗਰੇਵਾਲ ਨੂੰ ਤੇ ਦੂਸਰੇ ਪਾਸੇ ਮੁਹਾਲੀ ਦੀ ਸਥਾਨਕ ਅਦਾਲਤ ਨੇ ਜਦੋਂ ਐ ਇਨਕਾਰ ਕਰ ਦਿੱਤਾ ਜਵਾਬ ਦੇਣ ਤੋਂ ਜਵਾਬ ਦੇਣ ਤੋਂ ਤੇ ਫਿਰ ਵਿਕਰਮ ਜੀਠੀਆ ਅਤੇ ਵਿਕਰਮ ਜੀਠੀਆ ਦੇ ਵਕੀਲਾਂ ਵੱਲੋਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਚਣੌਤੀ ਦਿੱਤੀ ਗਈ ਪੰਜਾਬ ਸਰਕਾਰ ਅਤੇ ਪੰਜਾਬ ਦੇ ਸਰਕਾਰੀ ਵਕੀਲਾਂ ਨੂੰ ਕਿ ਮੈਂ ਜ਼ਬਾਨ ਦਾ ਹੱਕਦਾਰ ਹਾਂ ਲੇਕਿਨ ਕੱਲ ਜਿਵੇਂ ਹੀ ਫੈਸਲਾ ਆਇਆ ਉਸ ਫੈਸਲੇ ਤੇ ਫਿਰ ਦੁਬਾਰਾ ਨਮੋਸ਼ੀ ਅਤੇ ਖਮੋਸ਼ੀ ਦਾ ਸਾਹਮਣਾ ਕਰਨਾ ਪਿਆ ਬਿਕਰਮਜੀਠਿਆ ਬਿਕਰਮਜੀਠਿਆ ਦੇ ਪਰਿਵਾਰ ਅਤੇ ਸੁਪੁੱਤੀ ਸ਼ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕਿਉਂਕਿ ਬਿਕਰਮਜੀਠਿਆ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੱਡੇ ਖੁਲਾਸੇ ਹੋਣਗੇ ਬਿਕਰਮਜੀਠਿਆ ਨੂੰ ਕੱਲ ਝਟਕਾ ਲੱਗਿਆ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਉਹਨਾਂ ਨੇ ਜ਼ਬਾਨਤ ਦੇਣ ਤੋਂ ਅਨਕਾਰ ਕਰ ਦਿੱਤਾ ਜ਼ਬਾਨਤ ਵਾਲੀ ਅਰਜੀ ਨੂੰ ਖਾਰਜ ਕਰ ਦਿੱਤਾ ਗਿਆ ਤੇ ਨਿਮੋਸ਼ੀ ਤੇ ਉਦਾਸੀ ਅਤੇ ਨਰਵਸ ਦਾ ਨਰਵਸਨੈਸ ਦਾ ਸਾਹਮਣਾ ਕਰਨਾ ਪਿਆ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਵਿਕਰਮ ਜਿਟਿਆਲੂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਪੰਜਾਬ ਦੇ ਲੋਕਾਂ ਵੱਲੋਂ ਵੱਡੇ ਪੱਧਰ ਤੇ ਪ੍ਰਸ਼ੰਸਾ ਕੀਤੀ ਜਾ ਰਹੀ ਹੈ ਕਿ ਜੋ ਕੁਝ ਵੀ ਤੁਸੀਂ ਕੰਮ ਕੀਤਾ ਹੈ ਇਹ ਕਾਬਲੇ ਤਾਰੀਫ ਹੈ ਅਸੀਂ ਇਸ ਨੂੰ ਲੈ ਕੇ ਤੁਹਾਡੀ ਪ੍ਰਸ਼ੰਸਾ ਕਰਦੇ ਆ ਦੇਸ਼ਾਂ ਅਤੇ ਵਿਦੇਸ਼ਾਂ ਵਿੱਚੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਫੋਨ ਵੀ ਆਏ ਬਿਕਰਮ ਮਜੀਠੀਆ ਨੂੰ ਲੈ ਕੇ ਚਿੱਟੇ ਦਾ ਸੁਧਾਗਰ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਮੇਸ਼ਾ ਹੀ ਕਿੱਟਲੀ ਸੁਣਾਇਆ ਕਰਦੇ ਸੀ ਮਜੀਠੀਆ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਅਤੇ ਹਰਸ਼ਿਮਰਤ ਕੌਰ ਬਾਦਲ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਦੋਂ ਫੈਲਾ ਉਹ ਹੱਥ ਲੱਗਿਆ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਚਾ ਚਪਟ ਲਾਇਆ ਤੇ ਵੇਜਲੈਸ ਦੇ ਜਾ ਦਰਵਾਜਾ ਠਕਾਇਆ 25 ਜੋੜ ਨੂੰ ਬਿਕਰਮਜੀਠਿਆ ਦਾ ਹਾਲਾਂਕਿ ਸੁਖਪਾਲ ਸਿੰਘ ਖਹਿਰਾ ਪ੍ਰਤਾਪ ਸਿੰਘ ਬਾਜਵਾ ਚਰਨਜੀਤ ਸਿੰਘ ਚੰਨੀ ਅਤੇ ਕੈਪਟਨ ਅਵੰਦਪ ਸਿੰਘ ਹੋਰਾਂ ਨੇ ਪੱਖ ਪੂਰਿਆ ਕਿ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ ਗਈ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਬਿਕਰਮਜੀਠਿਆ ਹੀ ਜਿਹੜੇ ਨੇ ਵਿਅਕਤੀ ਨੇ ਇਨਸਾਨ ਨੇ ਬਾਕੀ ਅਸੀਂ ਸਾਰੇ ਪੰਜਾਬ ਦੇ ਲੋਕ ਡੰਗ ਰਹਾਂ ਤੁਸੀਂ ਪੰਜਾਬ ਦੀ ਜਵਾਨੀ ਖਾ ਲਈ ਤੁਸੀਂ ਪੁੱਠੇ ਸਿੱਧੇ ਹੱਥ ਮਾਰ ਕੇ ਕਰੋੜਾਂ ਰੁਪਏ ਕਮਾਏ ਤੁਸੀਂ ਦਿੱਲੀ ਦੇ ਵਿੱਚ ਤੁਸੀਂ ਯੂਪੀ ਦੇ ਵਿੱਚ ਤੁਸੀਂ Shimla ਦੇ ਵਿੱਚ ਤੁਸੀਂ ਪੰਜਾਬ ਦੇ ਵਿੱਚ ਤੁਸੀਂ ਹਰਿਆਣਾ ਦੇ ਵਿੱਚ ਬਹੁਤ ਸਾਰੀਆਂ ਜਾਇਦਾਦਾਂ ਬਣਾਈਆਂ ਕਿਉਂਕਿ ਪੰਜਾਬ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤਾਂ ਅਕਸਰ ਹੀ ਕਹਿੰਦੇ ਨੇ ਕਿ 5000 ਕਰੋੜ ਰੁਪਏ ਦੀ ਜਾਇਦਾਦ ਦੇ ਮਾਲਕ ਨੇ ਬਿਕਰਮ ਵਜੀਤਿਆ ਉਹ ਇੰਨਾ ਪੈਸਾ ਕਿੱਥੋਂ ਬਣਾਇਆ ਗਿਆ ਕਿਉਂਕਿ ਦਿੱਲੀ ਦਾ ਸੈਨਿਕ ਫਾਰਮ ਜਿਹੜਾ ਗਿਰਵੀ ਹੋ ਗਿਆ ਸੀ ਪਲੱਜ ਕਰ ਰਿਹਾ ਸੀ ਬੈਂਕ ਨੇ ਲੇਕਿਨ ਜਦੋਂ ਇਹ ਜਿਹੜੇ ਮੰਤਰੀ ਬਣੇ ਵਿਧਾਇਕ ਤੋਂ ਬਾਅਦ ਤੇ ਨਾਲ ਦੀ ਨਾਲ ਹੀ ਇਹ ਜਿਹੜਾ ਸੈਨਿਕ ਫਾਰਮ ਛੁਣਵਾ ਲਿਆ ਗਿਆ ਸਾਰੀਆਂ ਜਾਇਦਾਦਾਂ ਨੂੰ ਲੈ ਕੇ ਬੜੀ ਬਰੀਕੀ ਤੇ ਬੜੇ ਸੁਖਮ ਤਰੀਕੇ ਦੇ ਨਾਲ ਮੈਤੂ ਤਰੀਕੇ ਦੇ ਨਾਲ ਬਿਕਰਮਜੀਠਿਆ ਦੀ ਜਾਂਚ ਕੀਤੀ ਜਾ ਰਹੀ ਹੈ ਹੁਣ ਬਿਕਰਮਜੀਠਿਆ ਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਛੱਡ ਕੇ ਸੁਪਰੀਮ ਕੋਰਟ ਦਾ ਦਰਵਾਜ਼ਾ ਖਕਾਣਾ ਪਵੇਗਾ ਮਾਨਯੋਗ ਸੁਪਰੀਮ ਕੋਰਟ ਤੋਂ ਜਵਾਨਤ ਮਿਲਦੀ ਹੈ ਜਾਂ ਨਹੀਂ ਮਿਲਦੀ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਲੇਕਿਨ ਬਿਕਰਮ ਮਜੀਠੀਆ ਦੇ ਵਾਸਤੇ ਜਿਹੜੇ ਰਸਤੇ ਥੋੜੇ ਬਹੁਤੇ ਖੁੱਲੇ ਹੋਏ ਸੀ ਉਹ ਸਾਰੇ ਹੀ ਬੰਦ ਹੋ ਗਏ ਨੇ ਜਦੋਂ ਕੱਲ ਝਟਕਾ ਲੱਗਿਆ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਕਿ ਅਸੀਂ ਤੁਹਾਨੂੰ ਜਵਾਨਤ ਨਹੀਂ ਦੇ ਸਕਦੇ ਜਵਾਨਤ ਤੋਂ ਜਿਵੇਂ ਹੀ ਇਨਕਾਰ ਹੋਇਆ ਤਾਂ ਬਿਕਰਮ ਮਜੀਠੀਆ ਵੀ ਟੈਨਸ਼ਨ ਦੇ ਵਿੱਚ ਬਿਕਰਮ ਮਜੀਠੀਆ ਦੀ ਧਰਮ ਪਤਨੀ ਗਨੀਬ ਕੌਰ ਅਤੇ ਸੁਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਹੈ ਟੈਨਸ਼ਨ ਦੇ ਵਿੱਚ ਇੱਕ ਪਾਸੇ ਕਿਸੇ ਵੀ ਤਰ੍ਹਾਂ ਦਾ ਵਿਰੋਧ ਨਹੀਂ ਕੀਤਾ ਗਿਆ ਹੁਣ ਸੁਖਬੀਰ ਸਿੰਘ ਬਾਦਲ ਵੱਲੋਂ ਕਿਉਂਕਿ ਸੁਖਬੀਰ ਸਿੰਘ ਬਾਦਲ ਆਪ ਹਲਕਾ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਪਤੀ ਦੀਆਂ ਚੋਣਾਂ ਨੂੰ ਲੈ ਕੇ ਸਰਗਰਮ ਨੇ ਧੰਨਵਾਦ